ਇੱਕ ਵਾਰੀ ਨਾ ਇੱਥੇ ਲੈ ਆਓ ਭਾਜੀ, ਗੱਲ ਸੁਣੋ, ਹਸਪਤਾਲ ਆ ਜਿਹੜੇ ਲੈ ਜਾਈਏ, ਫਿਰ ਆਪਾਂ ਗਾੜੀ ਤੇ ਚੱਲ ਆ ਯਾਰ, ਇੱਧਰ ਕਿੱਥੇ ਆ ਉਹ ਇੱਕ ਸੌ ਬਾਰਾਂ ਵਾਲੇ?
ਉਹ ਚੁੱਕ ਲਓ, ਨਹੀਂ ਤੇ ਕੋਈ ਨਹੀਂ, ਕੋਈ ਨਹੀਂ,
ਹਾਏ, ਮੈਂ ਮਰ ਗਈ, ਮੇਰੀ ਲੱਤ ਗਈ, ਮੇਰੀ ਲੱਤ ਗਈ ਓਏ। ਏਦਾਂ ਨਾ ਕਰੋ ਓਏ, ਨਾ ਚੁੱਕੋ ਮੈਨੂੰ। ਓਏ, ਮੇਰੀ ਲੱਤ ਨਹੀਂ
ਮੈਂ ਤੁਹਾਡੀ ਲੈਣਾ।
ਆਹੋ, ਕੋਈ ਗੱਲ ਨਹੀਂ, ਇੱਥੇ ਲੈ ਜਾਂਦੇ ਭਾਜੀ ਪਹਿਲਾਂ ਆਪਾਂ।
ਪਹਿਲਾਂ ਇੱਥੇ ਆ ਜੀ। ਚਲੋ ਚਲੋ, ਮਾਨਾ, ਹਾਂ ਮਾਨਾ।
ਓਏ, ਮੇਰੀ ਲੱਤ ਗਈ।
ਉਹ ਇੰਜੈਕਸ਼ਨ ਲਾ ਦੇਣਗੇ ਨਾ, ਮੁੱਢਲਾ ਟ੍ਰੀਟਮੈਂਟ ਕਰ ਦੇਣਗੇ। ਅਮ ਇੱਥੇ ਮਨ ਵਾਲੇ ਲੈ ਜਾਂਦੇ ਆ ਵੀ ਮੌਕੇ ਤੇ ਆ ਗਏ ਤੇ ਮ- ਮਨ ਵਾਲੇ ਲੈ ਜਾਂਦੇ ਆ।
ਮੇਰੇ ਮੁੰਡੇ ਨੂੰ ਆ ਲੈਣ ਦੋ।
ਆ ਰਿਹਾ, ਆ ਰਿਹਾ, ਤੁਹਾਡਾ ਬੇਟਾ ਆ ਰਿਹਾ।
ਸ਼ੁਭ ਨਾਮ ਵੀਰ ਜੀ?
ਮੇਰਾ ਨਾਂ ਜੀ ਸਰਬਜੀਤ ਸਿੰਘ ਸੋਨੂੰ ਜੰਡਿਆਲਾ।
ਸੋਨੂੰ ਭਾਜੀ, ਅੱਜ ਕੀ ਆ ਘਟਨਾ ਵਾਪਰੀ ਆ?
ਇਹ ਰੋਡ ਤੇ ਨਾ ਮਾਤਾ ਜੀ ਇੱਕ ਉਹਨਾਂ ਨੂੰ ਕੋਈ ਮਾਰ ਕੇ ਤੇ ਇੱਥੇ ਸਾਈਡ ਸੁੱਟ ਗਿਆ ਤੇ ਉਹ ਲਾਗੋਂ ਫਿਰ ਤੁਹਾਨੂੰ ਪਤਾ ਲੋਕ ਵੇਖ ਕੇ ਲੰਘ ਜਾਂਦੇ ਆ, ਤੇ ਸਰਕਾਰ ਨੇ ਇੱਕ ਬੜਾ ਵਧੀਆ ਉਪਰਾਲਾ ਕੀਤਾ ਵੀ ਇੱਕ ਸੌ ਬਾਰਾਂ ਨੰਬਰ ਡਾਇਲ ਕਰੋ,
ਹਾਂ, ਹਾਂਜੀ ਹਾਂਜੀ।
ਉਸੇ ਵੇਲੇ ਗੱਡੀ ਆ ਜਾਂਦੀ ਸੁਰੱਖਿਆ ਦੀ। ਔਰ ਅਸੀਂ ਉਹਨਾਂ ਨੂੰ ਕਿਹਾ ਸੀ, ਪਰਿਵਾਰ ਆ ਗਿਆ, ਉਹ ਗੱਡੀ ਵੀ ਆ ਗਈ ਇੱਕ ਸੌ ਬਾਰਾਂ ਨੰਬਰ, ਤੇ ਉਹਨਾਂ ਪਰਿਵਾਰ ਨੂੰ ਅਸੀਂ ਕਿਹਾ ਸੀ ਵੀ ਇਹ ਹਸਪਤਾਲ ਲੈ ਚੱਲਦੇ ਤੁਹਾਡੇ ਨਾਲ। ਉਹ ਕਹਿੰਦੇ ਵੀ ਮਨ ਵਾਲੇ ਹਸਪਤਾਲ ਨੇ ਐਸਐਮਓ ਸਾਹਿਬ ਨੂੰ ਫੋਨ ਕੀਤਾ ਸੀ, ਕਹਿੰਦੇ ਅਸੀਂ ਜੰਡਿਆਲੇ ਕਰਾਉਣਾ ਟ੍ਰੀਟਮੈਂਟ, ਤੇ ਹੁਣ ਉਮੀਦ ਹਸਪੀਟਲ ਲੈ ਗਏ। ਆਪਾਂ ਉਹਨਾਂ ਦੇ ਨਾਲ ਜਾ ਰਹੇ ਹੁਣ, ਕਿਉਂਕਿ ਮੌਕੇ ਤੇ ਪਹੁੰਚ ਗਏ।
ਤੇ ਗੱਡੀ ਮੌਕੇ ਤੇ ਪਹੁੰਚ ਗਈ?
ਬਹੁਤ ਵਧੀਆ ਸਰਕਾਰ ਦਾ ਉਪਰਾਲਾ। ਵੇਖੋ, ਕਿਸੇ ਦਾ ਵੀ ਕੋਈ ਹਾਦਸਾ ਹੋਵੇ ਨਾ ਸੜਕ ਤੇ, ਤੇ ਭਰਾਓ ਆ ਆਹ ਕੰਮ ਬੰਦ ਕਰ ਦਿਓ, ਵੀਡੀਓ ਬਣਾ ਕੇ ਜਾਣਾ ਜਾਂ ਕਿਸੇ ਦੇ ਉਹਦੇ ਨਾਲ ਖਲੋ ਜਾਇਆ ਕਰੋ ਯਾਰ, ਕਿਸੇ ਦੇ ਘਰ ਦੇ ਜੀ ਨੂੰ ਬਚਾ ਲਿਆ ਕਰੋ, ਲੋਕੀ ਸੀਸਾਂ ਦੇਣਗੇ।
ਬਿਲਕੁਲ ਜੀ।
ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਆ, ਉਹ ਗੱਡੀਆਂ ਉਸੇ ਵੇਲੇ ਆ ਜਾਂਦੀਆਂ। ਇੱਕ ਸੌ ਬਾਰਾਂ ਨੰਬਰ ਡਾਇਲ ਕਰਨ 'ਚ ਕੀ ਜਾਂਦਾ, ਕੋਈ ਕਾਰਵਾਈ ਨਹੀਂ ਹੁੰਦੀ।
ਹਾਂਜੀ ਹਾਂਜੀ
ਉਹਦੇ ਬਦਲੇ ਸਰਕਾਰ ਤੁਹਾਨੂੰ ਭਾਈ ਕਨ੍ਹਈਆ ਜੀ ਦਾ ਸਰਟੀਫਿਕੇਟ ਦਿੰਦੀ ਆ ਔਰ ਸਨਮਾਨ ਕੀਤਾ ਜਾਂਦਾ।
ਹਾਂਜੀ
ਕਿਸੇ ਦੀ ਜਾਨ ਤੋਂ ਵੱਧ ਕੁਛ ਕੀਮਤੀ ਨਹੀਂ ਆ।
ਹਾਂਜੀ।
ਜੇ ਸੜਕ ਤੇ ਕੋਈ ਪਿਆ ਵਾ, ਅੱਖਾਂ ਬੰਦ ਕਰਕੇ ਜਾਣਾ ਨਹੀਂ ਚਾਹੀਦਾ, ਖਲੋਣਾ ਚਾਹੀਦਾ। ਔਰ ਸਾਡਾ ਫਰਜ਼ ਆ ਇਨਸਾਨੀਅਤ ਨਾਤੇ ਅਸੀਂ ਜਿਹੜਾ ਵਾ ਉਹ ਖਲੋਇਆ ਕਰੀਏ ਇੱਕ ਦੂਜੇ ਨਾਲ।
ਸੋਨੂੰ ਭਾਜੀ, ਉਹਨਾਂ ਦੇ ਸੱਟ ਕਿੱਥੇ ਲੱਗੀ ਮਾਤਾ ਜੀ ਦੇ?
ਲੱਤਾਂ ਤੇ ਸੱਟ ਲੱਗੀ, ਉਹ ਚੱਲਿਆ ਨਹੀਂ ਜਾਂਦਾ। ਉਹ ਹੁਣ ਲੈ ਕੇ ਗਏ ਹਸਪੀਟਲ, ਉੱਥੇ ਜਾ ਕੇ ਪਤਾ ਲੱਗ।
ਤੇ ਇਹ ਹਾਦਸਾ ਕਿੱਦਾਂ ਵਾਪਰਿਆ ਇਹ?
ਉਹ ਤੇ ਵਿਚਾਰੇ ਆਉਣ ਡੇ ਸੀਗੇ ਤੇ ਇੱਥੋਂ ਕਿਸੇ ਨੇ ਸਾਈਡ ਮਾਰਤੀ ਆ, ਸਾਈਡ ਮਾਰ ਕੇ ਉਹ ਬੰਦਾ ਕੋਈ ਗੱਡੀ ਭਜਾ ਕੇ ਲੈ ਗਿਆ। ਇਹ ਵੀ ਬੜੀ ਮਾੜੀ ਗੱਲ ਆ ਵੀ ਰੋਡ ਤੇ ਚੱਲਦੇ, ਚਲੋ ਠੀਕ ਹੈ, ਮਾੜੀ ਮੋਟ ਗੱਲ ਹੋ ਜਾਂਦੀ, ਪਰ ਕਿਸੇ ਨੂੰ ਸਾਈਡ ਮਾਰ ਕੇ ਉਹਨੂੰ ਪੁੱਛਣਾ ਹੀ ਨਹੀਂ ਹਾਲ, ਇਹ ਕਿੱਥੋਂ ਤੱਕ ਜਾਇਜ਼ ਆ? ਪ੍ਰਮਾਤਮਾ ਦੇ ਘਰ 'ਚ ਦੇਰ ਅੰਧੇਰ ਨਹੀਂ।
ਹਾਂਜੀ
ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜੇ ਤੇ ਉਹਦੇ ਘਰ ਦੇ ਵਿੱਚ ਕਿਸੇ ਵੇਲੇ ਕਮਾਉਣ ਵਾਲਾ ਉਹੀ ਹੁੰਦਾ ਵਾ। ਇਸ ਕਰਕੇ ਇਹੋ ਜਿਹਾ ਕੰਮ ਸਾਨੂੰ ਸ਼ੋਭਾ ਨਹੀਂ ਦਿੰਦਾ।
ਹਾਂਜੀ
ਸਾਡਾ ਫਰਜ਼ ਬਣਦਾ ਵੀ ਕਿਸੇ ਤੇ ਵੀ ਕੋਈ ਵਾਰਦਾਤ ਸੜਕ ਤੇ ਹੋ ਜੇ, ਕੋਈ ਐਕਸੀਡੈਂਟ ਹੋ ਜੇ, ਤੇ ਉਹਦੀ ਮਦਦ ਕਰਿਆ ਕਰੀਏ। ਇੱਕ ਸੌ ਬਾਰਾਂ ਨੰਬਰ ਡਾਇਲ ਕਰ ਦਿਓ, ਸੌ ਨੰਬਰ ਡਾਇਲ ਕਰ ਦਿਓ, ਉੱਥੇ ਪੁਲਿਸ ਨੂੰ ਇਨਫੋਰਮ ਕਰ ਦਿਓ, ਚਾਹੇ ਇੱਕ ਸੌ ਅੱਠ ਨੰਬਰ ਕਰ ਦਿਓ, ਕਰ ਦਿਓ। ਸਰਕਾਰ ਦੀਆਂ ਜਿਹੜੀਆਂ ਸਹੂਲਤਾਂ ਦਾ ਲਾਹਾ।
ਹਾਂਜੀ। ਸ਼ੁਭ ਨਾਮ ਜੀ?
ਜੀ, ਮੇਰਾ ਨਾਮ ਅਵਤਾਰ ਸਿੰਘ ਆ। ਮੈਂ ਇੱਥੇ ਆਪਣੀ ਅਕੈਡਮੀ ਆ ਜੰਡਿਆਲੇ, ਇੱਥੇ ਅਮਰਕੋਟ ਪਿੰਡ ਦੇ ਲਾਗੇ, ਤੇ ਉਹ ਦੇਖੋ, ਮੈਂ ਗੱਡੀ ਖਿਲਾਰੀ ਤੇ ਮੇਰੇ ਹੁਣ
ਅਵਤਾਰ। ਅੱਛਾ ਜੀ। ਇਹ ਇਹ ਐਕਸੀਡੈਂਟ ਹੋਇਆ ਕਿੱਥੇ?
ਇਹ ਐਕਸੀਡੈਂਟ ਅਸਲ ਦੇ ਵਿੱਚ ਨਾ ਜਦੋਂ ਮੈਂ ਪਹੁੰਚਿਆ ਤੇ ਮੇਰੇ ਪਹੁੰਚਣ ਤੋਂ ਪਹਿਲਾਂ ਹੋ ਚੁੱਕਿਆ ਸੀ, ਤੇ ਇਸ ਕਰਕੇ ਮੈਨੂੰ ਤੇ ਪਤਾ ਨਹੀਂ ਕਿਵੇਂ ਹੋਇਆ, ਕਿਵੇਂ ਨਹੀਂ ਆ।
ਅੱਛਾ ਜੀ। ਹਾਂਜੀ।
ਤੇ ਲੇਕਿਨ ਉਹ ਮੈਂ ਮਾਤਾ ਦੀ ਹਾਲਤ ਵੇਖੀ ਕਿ ਕਾਫੀ ਮਾੜੀ ਸੀ, ਤੇ ਉਹਨੂੰ ਚੁੱਕ ਕੇ ਤੇ ਉਸੇ ਵੇਲੇ ਚਲੋ ਪੁਲਿਸ ਵਾਲੇ ਆ ਗਏ ਆ, ਮੁਲਾਜ਼ਮ ਆ ਗਏ ਆ।
ਅੱਛਾ ਜੀ। ਹਾਂਜੀ।
ਅਸੀਂ ਵੀ ਹੈਲਪ ਵਾਸਤੇ ਰੁਕੇ ਹਾਂ, ਕਿਸੇ ਚੀਜ਼ ਦੀ ਲੋੜ ਹੋਵੇ।
ਹਾਂਜੀ। ਹਾਂਜੀ।
ਤੇ ਉਹਨੇ ਚਿਰ ਨੂੰ ਚਲੋ ਮੁਲਾਜ਼ਮ ਪਹੁੰਚ ਗਏ ਆ ਤੇ ਉਹ ਉਹਨਾਂ ਨੂੰ ਲੈ ਗਏ ਆ।
ਹਾਂਜੀ।
ਤੇ ਇਹ ਹੁਣ ਹਸਪੀਟਲ ਜਾ ਕੇ ਪਤਾ ਲੱਗੂਗਾ ਕਿ, ਲੇਕਿਨ ਇਹ ਬਹੁਤ ਗਲਤ ਆ ਜਿਹੜਾ ਸਾਈਡ ਮਾਰ ਜਾਂਦੇ ਆ, ਮੁੜ ਕੇ ਪਿੱਛੇ ਵੇਖਦੇ ਨਹੀਂ ਆ ਕਿਸੇ ਨੂੰ ਕੀ ਕੀਤਾ, ਕੀ ਨਹੀਂ ਕੀਤਾ, ਵੇਖਣਾ ਚਾਹੀਦਾ ਹੈ।
ਠੀਕ ਆ। ਹਾਂਜੀ। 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 ਇਹ ਸੋਨੂੰ ਭਾਜੀ ਜੰਡਿਆਲਾ ਤੋਂ ਆ, ਇਹ ਆਏ ਆ, ਮੌਕੇ ਤੇ ਆਏ, ਇਹਨਾਂ ਨੇ ਅਹ, ਉਹਨਾਂ ਦੀ ਹੈਲਪ ਕੀਤੀ। ਕੀ ਕਹਿਣਾ ਚਾਹੁੰਦੇ ਜੀ ਇਹਨਾਂ ਬਾਰੇ?
ਨਹੀਂ, ਬਹੁਤ ਚੰਗਾ ਕੀਤਾ ਇਹਨਾਂ ਨੇ। ਜਿਹੜੇ ਬੰਦੇ ਇੱਥੇ ਖੜੇ ਸੀ, ਅਸੀਂ ਉਹਨਾਂ ਦਾ।